ਭਰਾਵੋ, ਵਾਹ ਸੁਭਾ ਕੇ ਕਣਕ ਬੀਜੀ ਹੋਈ ਹੈ ਤੇ 40 ਦਿਨਾਂ ਦੀ ਕਣਕ ਹੋ ਗਈ। ਮਨ ਖੁਸ਼ ਹੋ ਰਿਹਾ ਨਾ? ਮਨ ਖੁਸ਼ ਹੀ ਹੋਣਾ ਚਾਹੀਦਾ। ਜਦੋਂ ਅਸਲ ਮਨ ਉਦੋਂ ਖੁਸ਼ ਹੋਊਗਾ ਜਦੋਂ ਝਾੜ ਆਊਗਾ। ਪਰ ਇੱਕ ਗਲਤੀ ਦੇ ਚਾਂਸ ਬਣ ਰਹੇ ਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਇਸ ਤਰ੍ਹਾਂ ਦੀਆਂ ਘੁੰਮ ਰਹੀਆਂ ਹੈਗੀਆਂ ਕਿ ਐਡੀ ਸੋਹਣੀ ਕਣਕ ਨੂੰ ਹੋਰ ਸੋਹਣੀ ਬਣਾਉਣ ਵਾਸਤੇ ਤੁਸੀਂ ਜਿਬਰੈਲਿਕ ਐਸਿਡ ਸਪਰੇਅ ਕਰੋ, ਹਿਊਮਿਕ ਐਸਿਡ ਸਪਰੇਅ ਕਰੋ। ਨਹੀਂ ਵੀਰੇ, ਨਹੀਂ ਲੋੜ। ਜਿਬਰੈਲਿਕ ਐਸਿਡ ਤੁਹਾਡੀ ਇੰਟਰਨੋਡ ਸਪੇਸ ਨੂੰ ਵਧਾ ਸਕਦਾ, ਉਹ ਸੈੱਲ ਡਿਵੀਜ਼ਨ ਦਾ ਕੰਮ ਕਰਦਾ ਹੁੰਦਾ। ਹਾਂ, ਜੇ ਮੈਂਗਨੀਜ਼ ਦੀ ਘਾਟ ਆ ਕਰ ਲਓ, ਸਲਫਰ ਦੀ ਘਾਟ ਹੈ ਕਰ ਲਓ, ਯੂਰੀਆ ਦੀ ਸਪਰੇਅ ਕਰਨੀ ਹੈ ਕਰ ਲਓ, ਕੋਈ ਚੱਕਰ ਨਹੀਂ। ਨਦੀਨ ਕੰਟਰੋਲ ਕਰੋ ਖਾਦਾਂ ਨੂੰ, ਫਸਲ ਨੂੰ। ਹੁਣ ਇੰਨੀ ਸੋਹਣੀ ਫਸਲ ਹੈਗੀ ਹੈ ਤੇ 25 ਕਿਲੋ ਯੂਰੀਆ ਘਟਾਇਆ ਵੀ ਜਾ ਸਕਦਾ। ਇਹਦਾ ਜੜ੍ਹਾਂ ਦਾ ਵਾਧਾ ਵਿਕਾਸ ਹੋ ਚੁੱਕਿਆ ਵਧੀਆ। ਦੂਜਾ ਪਾਣੀ ਲੱਗੂਗਾ ਜਾ ਕੇ 60 ਦਿਨਾਂ ਦੇ ਉੱਤੇ, ਕੋਈ ਚੱਕਰ ਨਹੀਂ। ਬਟ ਮੈਨੂੰ ਇੰਨਾ ਪਤਾ ਹੈਗਾ ਵੀ ਜਿਹੜੇ ਵੀਰੇ ਹੁਣ ਵੀਡੀਓ ਪਾ ਰਹੇ ਹੈਗੇ ਵੀ ਜਿਬਰੈਲਿਕ ਐਸਿਡ ਕਰੋ, ਉਹ ਜਾ ਕੇ 60-65 ਦਿਨਾਂ ਦੀ ਕਣਕ ਦੇ ਉੱਤੇ ਕੱਦ ਰੋਕਣ ਵਾਲੀਆਂ ਸਪਰੇਹਾਂ ਵੀ ਤੁਹਾਨੂੰ ਕਰਵਾਉਣਗੇ। ਆਪਾਂ ਨੂੰ ਲੋੜ ਨਹੀਂ ਹੁੰਦੀ। ਜਿਹੜੀਆਂ ਕਣਕਾਂ ਅਕਤੂਬਰ ਦੇ ਮਹੀਨੇ ਦੀਆਂ ਜਾਂ 7 ਨਵੰਬਰ ਤੱਕ ਬੀਜੀਆਂ ਹੋਈਆਂ, ਉਹਨਾਂ ਦੇ ਵਿੱਚ ਜੇ ਆਪਾਂ 150% NPK ਪਾਇਆ ਹੋਇਆ DBW ਕਿਸਮਾਂ ਦੇ ਵਿੱਚ, ਤਾਂ ਕੱਦ ਰੋਕਣ ਵਾਲੀ ਸਪਰੇਅ ਦੀ ਲੋੜ ਪੈਂਦੀ ਹੈ, ਅਦਰਵਾਈਜ਼ ਪੈਂਦੀ ਨਹੀਂ। ਤੇ ਆਪਾਂ ਤਾਂ ਪਹਿਲਾਂ ਹੀ ਸੇਫ ਵਿੰਡੋ ਚੱਲ ਰਹੇ ਹਾਂ ਤੇ ਨਾ ਹੀ ਆਪਾਂ ਇੰਨਾ ਜ਼ਿਆਦਾ ਖਾਦਾਂ ਪਾਈਏ, ਤਾਂ ਆਪਾਂ ਨੂੰ ਉਹ ਸਪਰੇਅ ਦੀ ਵੀ ਲੋੜ ਨਹੀਂ ਤੇ ਐਸ ਸਪਰੇਅ ਦੀ ਵੀ ਲੋੜ ਨਹੀਂ। ਇਸ ਨੂੰ ਖਿਆਲ ਦੇ ਵਿੱਚ ਰੱਖੋ। ਹਰ ਇੱਕ ਚੀਜ਼ ਤੁਹਾਡੀਆਂ ਅੱਖਾਂ ਠੰਡੀਆਂ ਹੋਣ ਦੇ ਨਾਲ ਝਾੜ ਨਹੀਂ ਜੁੜਿਆ ਹੋਇਆ। ਤੁਹਾਡੀ ਵਿਉਂਤਬੰਦੀ, ਤੁਹਾਡੀ ਫਸਲ ਦੇ ਵਿੱਚ ਜਦੋਂ ਤੁਸੀਂ ਬੈਲੈਂਸ ਬਣਾ ਕੇ ਚੱਲਦੇ ਹੋ, ਤਾਂ ਉਹ ਜਦੋਂ ਪੇਪਰ ਚੈੱਕ ਕਰਦਾ ਮੌਸਮ, ਫਿਰ ਝਾੜ ਵਧੀਆ ਆਉਂਦੇ ਹੈਗੇ ਆ। ਨਹੀਂ ਤਾਂ ਜਿਹੜੀਆਂ ਵੀਡੀਓ ਹੈਗੀਆਂ, ਇਹ ਜ਼ਿਆਦਾਤਰ ਬਿਜ਼ਨਸ ਕ੍ਰੀਏਟ ਕਰਦੀਆਂ।